ਪਿੰਡ ਮਨਸੂਏ ਵਾਹ ਵਾਹ ਕੇ ਖੇਤ ਦਾ ਬਾਈ ਦੇਖੋ ਕਿਆ ਬਣਾਤਾ। ਲੈ ਦੂਰ ਤੀਰ ਬਾਤਾ ਬਾਈ ਜੌਂਡੀਅਰ ਗੱਲ ਪੂਰੀ ਬਾਈ, ਕੋਈ ਕਸਰ ਨਹੀਂ ਛੱਡਦਾ। ਅੱਜ ਦੂਆ ਪੰਪ ਚੱਕ ਲੈ, ਬੈਟਰੀ ਵਾਲਾ ਨਹੀਂ ਮਿਲਿਆ ਕਿ ਡਾਊਨ ਕਰਤਾ?
ਬੈਟਰੀ ਡਾਊਨ ਹੋ ਗਿਆ ਤਾਂ।
ਹਾਂ, ਫਿਰ ਉਹ ਭਰੋਸਾ ਨਹੀਂ ਰਿਹਾ।
ਲਾਈਟ ਵੀ ਨਹੀਂ ਹੈਗੀ।
ਹਾਂ ਬਾਈ, ਘਰ ਲਾਈਟ ਵੀ ਨਹੀਂ ਹੈ। ਉਹ ਚੀਨੇ ਬਾਈ ਦੇਖ ਲੈ ਪੂਰੀ ਅੜੇ ਪੇ ਕੰਮ।
ਸਹੀ ਗੱਲ ਜੀ। ਕਿੱਲਾ ਬੈਟਰੀ ਵਾਲੇ ਨਾਲ ਕਰਿਆ, ਕਿੱਲਾ ਹੁਣ ਆਪਣੇ ਹੱਥ ਵਾਲੇ ਨਾਲ ਕਰ ਲੈਣਾ।
ਕਿੱਲੇ 2 ਕਿੱਲੇ 3 ਕਿੱਲੇ 4 ਕਿੱਲੇ ਉਹਦੇ ਕੇ ਕਰਾ ਲਏ ਕੀੜੇ ਕਰ
4 ਕਿੱਲੇ 5
ਪੂਰੀ, ਉਹ ਵੀ ਠੀਕ ਆ ਕੀੜਾ।
5-6 ਕਿੱਲੇ ਉਹਦੇ ਨਾਲ ਕਰਾਂਗੇ।
ਜੇ ਮੋਟਾ ਕੰਮ ਹੈ ਤਾਂ ਫਿਰ ਉਹਦੇ ਕੇ ਕਰਾਓ ਕੀੜੇ ਗਲ ਹੈ।
ਹਾਂ, ਫਿਰ ਬੂਟਿਆਂ ਜੇ ਨਿਬੜਦਾ ਨਹੀਂ। ਇੱਕ ਆਪਣਾ ਪੰਪ ਖਰਾਬ ਹੋਇਆ ਵਾ ਦੂਆ।
ਬੜਾ।
ਹਾਂ, ਕਰਨੇ ਨੂੰ ਕਿਆ ਉਹਦੇ ਨਾਲ ਵੀ ਕਰ ਦਿੰਦਾ, ਹੁਣ ਉਹ ਖਰਾਬ ਹੋਇਆ ਵਾ। ਕੱਟ ਵਾਲੀ ਨਿਊਜ਼ਲ ਵੀ ਹੈਗੀ ਤੇਰੇ ਕੋਲ।
ਤੇ ਆ ਸਪਰੇਅ ਵਾਲਿਆਂ ਦੇ ਵੀ ਯਾਰ ਪੰਪ ਜਿਹੜੇ ਕਰਦੇ, ਇਹਨਾਂ ਦਾ ਵੀ ਰੋਜ਼ ਦੂਏ ਦਿਨ ਖਰਾਬ ਰਹਿੰਦਾ ਹੀ ਹੈ।
ਇਹ ਚਾਈਨਾ ਵਾਲੇ ਪੰਪ ਆ, ਇਹਨਾਂ ਦਾ ਕੋਈ ਭਰੋਸਾ ਨਹੀਂ ਚਾਈਨਾ ਵਾਲਿਆਂ ਦਾ, ਇਹਨਾਂ ਦੀ ਕੋਈ ਗਾਰੰਟੀ ਨਹੀਂ।
ਹਾਂ, ਗਾਰੰਟੀ ਨਹੀਂ।
ਵਰਗਾ ਸੁੱਖ ਵੀ ਨਹੀਂ ਯਾਰ ਦਵਾਈ ਦਾ। ਹੁਣ ਜਿਹੜਾ ਗੁੱਲੀ ਡੰਡਾ ਉਹ ਕਣਕ ਨੂੰ ਬਾਅਦ ਚ ਤੁਰਨੇ ਨਹੀਂ ਦਿੰਦਾ।
ਉਹ ਤੂੰ ਤਾਂ ਯਾਰ ਮਾਡਲ ਉੱਚਾ ਚੱਕ ਲਿਆ, ਜਵਾਨ ਹੋ ਗਿਆ ਤੂੰ ਤਾਂ। ਮੈਂ ਦਾੜੀ ਦੂੜੀ ਕਟਾਇਆ ਲੱਗਦਾ ਹੈ। ਬੱਟ ਠੀਕ ਆ। ਇਹ ਬੰਦਾ ਬਾਹਰ ਤੇ ਆਇਆ ਵੱਟਾਂ ਪਾਉਣ ਵਾਸਤੇ।
ਚੱਲ ਗਿਆ
ਬੰਦਾ ਛੋਟੂ ਕਹਿੰਦਾ ਆਉਂਦੀ ਸਾਰੇ ਕਿਹੜਾ ਕੱਡੀਆਂ ਕੱਡੀਆਂ ਵੱਟ
ਉਹਨੇ ਬੱਟਾਂ ਕਹੀ ਨਹੀਂ ਲਾਉਣੀ ਬੱਟਾਂ ਨੂੰ।
ਨਿੱਗਰੇ ਚਾਹੀਦੀ ਆ।
ਉਤਨਾ ਮੋਟਾ ਕਹੀਂ
ਉਹ ਪਤਾ ਕੀ ਗੱਲ ਆ, ਦਾਣੇ ਦਾ ਵਿੱਚੇ ਆ, ਵੱਟ ਪਰ ਵੀ ਜੰਮ ਜੂਗੇ।
ਦਾਣੇ ਨਹੀਂ ਟੱਪਣ ਦੇ। ਦਾਣੇ ਦਾ ਵਿੱਚੇ ਆ, ਦਾਣੇ ਕਿੱਥੇ ਜਾਣੇ?
ਉਹ ਕੱਦੂ ਵਾਲੀ ਵੱਟ ਪਾਤੀ ਨਾ। ਲਓ ਜੀ ਬਾਈ, ਮਨੇ ਦੇ ਬਾੜੇ ਜਾਏ। ਮਨੇ ਹੈ ਤਾਂ ਦੱਸ ਦੇ ਕਿੱਥੇ ਤੱਕ ਹੈ ਇਹ?
ਤੇ ਵੀਰੇ 16.5 ਮਰਲੇ ਨਿਕਲਣੇ ਆ ਇੱਥੇ ਤੱਕ ਫਰੰਟ ਪਹਿਲਾਂ।
ਨਾ ਲੰਬਾਈ ਪਿੱਛੇ ਨੂੰ ਕਿੱਥੇ ਤੱਕ ਹੈ?
ਲੰਬਾਈ ਉਹ ਦੇਖੋ ਉੱਥੇ।
ਉਹ ਕੰਧ
ਹਾਂ, ਮੇਰੀ ਆ ਉਹ ਵੀ।
ਤੇ ਨਲਕਾ ਪੜਤਾ ਸਨੀ ਦਿਓਲ ਮੰਗਣ ਗਿਆ ਹੋ ਗਿਆ ਤਾਂ।
ਸਾਫ਼ ਕਰਿਆ, ਮਿੱਟੀ ਪੈਣੀ ਆ।
ਕਿੱਥੇ ਦਾ ਨਲਕਾ ਪੁਰਾਣਾ?
ਹਾਂ, ਨਲਕਾ ਇੱਥੇ।
ਨਲਕਾ ਕਿੱਥੇ ਦਾ? ਉਹ ਪਿਆ ਬਾਈ ਨਲਕਾ।
ਹੁਣ ਪੱਧਰਾ ਹੋ ਜਾਊਗਾ ਬਾਈ, ਭਰਤ ਪਾਉਣਾ ਬਹੁਤ ਔਖਾ।
ਮੈਨੇ ਕਿੰਨੇ ਟਰਾਲੇ ਕਰ ਲਏ?
11।
11 ਟਰਾਲੇ ਕਰ ਲਏ ਹੈ ਬਾਈ। ਸਾਰਾ ਦਿਨ ਹੀ ਫੁੱਟ ਗਿਆ ਅੱਜ ਤਾਂ ਤੇ ਅੱਧੀ ਰਾਤ। ਲਓ ਜੀ ਬਾਈ, ਜਿਹੜੀ ਗੰਨੇ ਦੀ ਟਰਾਲੀ ਰਾਤ ਭਰੀ ਤੀ ਉਹਨੂੰ ਲੈ ਕੇ ਆਏ ਪਏ ਬਾਈ। ਰਾਤ ਦੇ ਆਏ ਪਿਆ 2:30 ਵਜੇ ਦੇ। ਦੇਸੂ ਮਜਰਾ ਪੈ ਜਾਂਦਾ ਇੱਕ ਸਾਈਡ ਪੈ ਜਾਂਦਾ ਬੱਲੋਂ ਮਜਰੇ ਬਾਈ, ਵਿਚਾਲੇ ਜਿਹੀ ਜ਼ਮੀਨ ਪੈ ਜਾਂਦੀ ਆ ਕੰਡਾ, ਉੱਥੇ ਲੈ ਕੇ ਆਏ ਪਏ ਬਾਈ। ਸਵੇਰੇ ਸਵੇਰੇ ਮੱਕੀ ਦੇ ਟਰਾਲੇ ਜ਼ਿਆਦਾ ਆ ਗਏ, ਤਾਂ ਕਰਕੇ ਮੱਕੀ ਦੀ ਪੁੱਛ ਜ਼ਿਆਦਾ ਰਹੀ ਬਾਈ, ਇਹਦੀ ਥੋੜੀ ਜਿਹੀ ਪੁੱਛ ਘੱਟ ਰਹੀ। ਵੀ ਲੱਗ ਤਾਂ ਗਿਆ ਨੰਬਰ, ਹੁਣ ਲੇਬਰ ਨਹੀਂ ਹੈਗੀ ਬਾਈ, ਲੇਬਰ ਵਗੈਰਾ ਬਹੁਤ ਔਖਾ ਹੈਗਾ। ਲੇਬਰ ਗਈ ਵੀ ਬਿਹਾਰ ਨੂੰ, ਕਹਿੰਦੇ ਵੋਟਾਂ ਬੂਟਾਂ ਉੱਧਰ, ਤਾਂ ਕਰਕੇ ਬਾਈ ਰਾਤ ਦੇ 2:30 ਵਜੇ ਆਏ ਵੀ ਤੇ ਵੀ ਸਾਜਰੇ ਮੁੜ ਜੂਗੇ। ਉਲਟਾ ਹੁਣ 2:30 ਵੱਜ ਚੱਲੇ ਬਾਈ, ਹਲੇ ਤੱਕ ਇਦਾਂ ਹੀ ਖੜਾ ਏ। ਥੱਕ ਗਏ ਬਾਈ, ਵਿਹਲਾ ਬੰਦਾ ਜੇ ਕੰਮ ਨਾ ਹੋਵੇ ਥੱਕ ਜਾਂਦਾ ਏ। ਹੁਣ ਦੇਖਦੇ ਲੇਬਰ ਆਉਂਗੀ ਉਹ ਤੇ ਬਾਰਵਾਂ ਦੋ ਜਗ੍ਹਾ ਤਾਰ ਕੇ ਆਉਣਾ ਏ। ਐਤਕੀ ਬਾਈ ਗੰਨੇ ਦੀ ਵੀ ਪੁੱਛ ਘੱਟੇ ਆ, ਮੱਕੀ ਮੁੱਕੀ ਜ਼ਿਆਦਾ ਏ ਆਉਂਦੀ ਆ। ਅੱਗੇ ਦੇਸੂ ਮਾਜਰੇ ਇੱਕ ਵਾਰ ਬਾਈ ਜੱਗੇ ਕੇ ਲਾਇਆ ਤਾ, ਜਦ ਵੀ ਆਹੀ ਕੰਮ ਤਾਂ।
ਦੂਰ ਭੇਜਤਾ, ਜੇ ਲੈ ਕੇ ਆਉਣਾ ਕਹਿੰਦੇ ਮਾਲ ਬਾਈ ਘੱਟ ਚਾਹੀਦਾ ਏ, ਵੀ 20 ਕੁਆਂਟਲ ਜਾਂ 30 40 50 ਦੇ ਵਿੱਚ, ਜ਼ਿਆਦਾ ਫਿਰ ਐਂ ਇਕੱਠਾ ਧਰਾਉਂਦੇ ਨਹੀਂ ਹੈਗੇ ਬਾਈ। ਜਿੱਕਣਾ ਦੂਰ ਤੇ ਆਉਣਾ ਫਿਰ ਲੋਟ ਨਹੀਂ ਹੈਗਾ ਤਾਂ ਸਿਸਟਮ, ਤਾਂ ਕਰਕੇ ਜ਼ਿਆਦਾ ਪਾ ਲਿਆ ਏ। ਦੇਖਦੇ ਹਾਂ ਕੰਡੇ ਪੇ ਖੜੇ ਆ ਬਾਈ ਵੀ ਕਿਆ ਬਣਦਾ ਆ। ਨਾਲ ਸਰਵਿਸ ਸਟੇਸ਼ਨ ਆ ਬਾਈ, ਇਹ ਬਹੁਤ ਗੱਡੀਆਂ ਧੋਤੀਆਂ ਇਹਨਾਂ ਨੇ ਸਾਡੇ ਬਰਾਬਰ ਨੂੰ ਦੇਖਦੇ ਦੇਖਦੇ। ਲਓ ਜੀ ਬਾਈ, ਬਹੁਤ ਟਾਈਮ ਹੋ ਗਿਆ, ਹਾਲੇ ਤੱਕ ਨਹੀਂ ਲੇਬਰ ਵਾਲੇ ਪਹੁੰਚੇ। ਜੇ ਪਹਿਲਾਂ ਪਤਾ ਹੁੰਦਾ ਤਾਂ ਪਿੰਡ ਤੇ ਹੀ ਲੇਬਰ ਲਿਆਉਣੀ ਸੀ ਬਾਈ। ਦੇਖੋ ਬਾਈ ਬੱਲੋ ਮਾਜਰੇ ਵਾਲੀ ਸਾਈਡ ਨੂੰ ਹਾਲੇ ਵੀ ਜ਼ਮੀਨ ਪਈ ਆ ਬਾਈ, ਰੇਟ ਵੀ ਬਹੁਤ ਹੋ ਜ਼ਮੀਨ ਦਾ। ਤੇ ਇੱਕ ਟਰਾਲਾ ਬਾਈ ਹੋਰ ਆ ਗਿਆ, ਇਹ ਆਇਆ ਸਰੋਂ ਦਾ। ਬਾਕੀ 2 ਵਜੇ ਕਹਿੰਦੇ ਤੇ ਬਾਈ ਬੰਦੇ ਆਉਣੇ ਆ, 2:30 ਵੱਜ ਗਏ, ਹਲੇ ਤੱਕ ਨਹੀਂ ਆਏ। ਬਾਕੀ ਦੇਖਦੇ ਹੁਣ ਕਦੋਂ ਆਉਂਦੇ ਆ, ਵੇਟ ਉਹਨਾਂ ਦੀ ਬਾਈ। ਚਾਚਾ ਵੀ ਪੈ ਪੈ ਕੇ ਥੱਕ ਲਿਆ ਬਾਈ, ਤੇ ਆਪਾਂ ਵੀ ਪੈ ਪੈ ਕੇ ਥੱਕ ਲਏ। ਲਓ ਜੀ ਬਾਈ, ਸ਼ੁਕਰ ਆ ਲੇਬਰ ਆ ਗਈ ਬਾਈ, 3 ਵਜੇ ਆਈ ਹੈ। ਚਲੋ ਚਲੋ ਬਾਈ, 3:30 ਵਜੇ ਬਾਈ, 3 ਨਹੀਂ ਪੂਰੇ, 3:30 ਵਜੇ ਲੇਬਰ ਆਈ ਆ। ਮਸੀ ਆਈ ਆ, ਸਾਨੂੰ ਤਾਂ ਐਂ ਤਾਂ ਵੀ ਕਿਤੇ ਕੱਲ ਪਰ ਨਾ ਗੱਲ ਚਲੀ ਜਾਵੇ। ਕੰਡਾ ਹੋਇਆ ਪਿਆ ਬਾਈ, 133 ਹੋਇਆ ਤੁਹਾਡਾ 91 ਕੁਆਂਟਲ। ਲਓ ਜੀ ਬਾਈ, ਪਹੁੰਚ ਗਏ ਜਿੱਥੇ ਗੰਨਾ ਤਾਰਨਾ ਤਾਂ। ਲਓ ਜੀ ਬਾਈ, ਮਨੇ ਦੇ ਬਾੜੇ ਜਾਏ। ਮਨੇ ਹੈ ਤਾਂ ਦੱਸ ਦੇ ਕਿੱਥੇ ਤੱਕ ਹੈ ਇਹ?
ਤੇ ਵੀਰੇ 16.5 ਮਰਲੇ ਨਿਕਲਣੇ ਆ ਇੱਥੇ ਤੱਕ ਫਰੰਟ ਪਹਿਲਾਂ।
ਨਾ ਲੰਬਾਈ ਪਿੱਛੇ ਨੂੰ ਕਿੱਥੇ ਤੱਕ ਹੈ?
ਲੰਬਾਈ ਉਹ ਜਾ ਉੱਥੇ।
ਉਹ ਕੰਧ
ਹਾਂ, ਮੇਰੀ ਆ ਉਹ ਵੀ।
ਤੇ ਨਲਕਾ ਪੜਤਾ ਸਨੀ ਦਿਓਲ ਮੰਗਣ ਗਿਆ ਹੋ ਗਿਆ ਤਾਂ।
ਸਾਫ਼ ਕਰਿਆ ਮਿੱਟੀ ਪੈਣੀ ਆ।
ਕਿੱਥੇ ਦਾ ਨਲਕਾ ਪੁਰਾਣਾ?
ਹੈਂ, ਨਲਕਾ ਇੱਥੇ।
ਨਲਕਾ ਕਿੱਥੇ ਦਾ? ਉਹ ਪਿਆ ਬਾਈ ਨਲਕਾ।
ਹੁਣ ਪੱਧਰਾ ਹੋ ਜਾਊਗਾ ਬਾਈ, ਭਰਤ ਪਾਉਣਾ ਬਹੁਤ ਔਖਾ।
ਮੈਨੇ ਕਿੰਨੇ ਟਰਾਲੇ ਕਰ ਲਏ?
11।
11 ਟਰਾਲੇ ਕਰ ਲਏ। ਹਾਂ, ਪੈਣਾ ਵੀ ਬਹੁਤ।
ਆ 12ਵਾਂ ਦਾ ਆ 12ਵਾਂ।
ਮਨੇ ਜੇ ਕਿਤੇ ਨਿਊ ਦੀ ਕੰਧ ਹੋ ਜਵੇ ਫਿਰ ਛੇਤੀ ਭਰਤ ਪੈ ਜਾਂਦਾ।
ਨਹੀਂ ਠੀਕ ਆ ਹੁਣ ਵੀ ਐ ਲੋਡਰ ਲੂਡਰ ਮਰਵਾ ਕੇ ਪੱਧਰਾ ਕਰਕੇ ਉੱਪਰ ਮਿੱਟੀ ਛੱਡ ਦੇਣੀ ਇਹਦੇ ਖੇਤ ਤੋਂ ਲਿਆ ਕੇ ਲੈਵਲ ਕਰਕੇ।
ਲੈਵਲ ਕਰਨਾ ਕੋ ਪੂਰੀ ਲਾਉਂਗਾ ਤੇ ਤੂੜੀ ਵਾਲਾ।
ਹਾਂ, ਉਰੀ ਦੇਖਦੇ, ਉਰੀ ਲਾ ਲੈਣਾ।
ਮੈਂ ਤਾਂ ਆਪ ਕਹਿੰਦਾ ਵੀ ਖੇਤਾਂ ਮਾਰੇ ਤੂੜੀ ਢਾਉਣ ਵੇਲੇ ਤੇ ਬਾਈ ਜਾਂ ਪਿੱਛੇ ਜਿਹੇ ਨੂੰ ਲੱਗ ਜਵੇ ਇੱਕ ਵਾਰ।
ਆਹ ਦੇ ਖੰਜੂਰਾਂ ਬਹੁਤ ਔਖੀਆਂ ਗੇਰੀਆਂ ਕੱਲ ਮੈਂ ਭੈਣ ਚੋ ਹੱਥ ਦੁਖਣ ਲੱਗ ਗਏ, ਹੱਥ ਤੱਕ
ਖਜੂਰਾਂ ਮੈਨੇ ਇਹ ਵੀ ਪੁਰਾਣੀਆਂ ਤੀਆਂ।
ਲੈ ਤੂੰ ਹੁਣ ਵੱਢ ਕੇ ਦਿਖਾ ਦੇ ਮੈਨੂੰ ਇਹਨੂੰ, ਵੱਢ ਕੇ ਦਿਖਾ ਮੰਜੂ ਤੈਨੂੰ ਮੈਂ।
ਹਾਂ, ਕਾਹਦੇ ਆਹ ਦੇ ਬਈ ਲੱਕੜ ਹੈ।
ਲੈ।
ਮਨੇ ਹੁਣ ਸਾਫ਼ ਕਰਕੇ ਪੱਧਰਾ ਕਰ ਦੇਣਾ।
ਹਾਂ, ਇਹ ਚੀਰ ਮਰਵਾ ਕੇ ਨਾ ਇਹਨੂੰ ਖੰਜੂਰਾਂ ਨੂੰ।
ਢੇਰ ਕਿੱਥੇ ਲਾਉਣਾ ਪਿੱਛੇ ਕਿ ਮੂਰੇ?
ਇਹ ਤਾਂ ਹਜੇ ਫਿਲਹਾਲ ਤਾਂ ਹੁਣ ਉੱਥੇ ਹੀ ਰਹਿਣਾ ਇਹਨੇ। ਲੋਡਰ 'ਚ ਕਰਵਾ ਕੇ ਨਾ ਇਹਦੇ ਨਾਲ ਪੱਧਰਾ ਕਰਾ ਕੇ ਫਿਰ ਲੈ ਕੇ ਪਰਮਿਸ਼ਨ ਖੇਤ ਦੀ ਆਉਣੇ ਵਾਲੇ ਦੀ, ਬਸ 10 12 ਟਰਾਲੀਆਂ ਉੱਥੇ ਸਟਾ ਦੇਣੀਆਂ ਉੱਪਰ ਇਹਦੇ ਉੱਚੀ ਐਨ ਕਰ।
ਬਾਈ ਆਹ ਜਿਹੜਾ ਮਾਲ ਹੈ ਇਹ ਸਮਝ ਲਓ ਜਿਹੜਾ ਨੇਤਰ ਬਾਈ ਦਾ ਘਰ ਤਾਂ ਉਰੇ ਲਾ ਕੇ ਪਿਆ ਤਾ, ਉੱਥੇ ਤੇ ਪਹੁੰਚਦੀ ਹੋਈ ਕਿੰਨੇ ਚ ਪਹੁੰਚਦੀ ਹੋਈ ਏ।
ਬਾਈ 900 ਰੁਪਏ ਨਾਲ ਕਰੀ ਇਹਨੂੰ।
ਠੀਕ ਹੈ,
ਇਹ ਤਾਂ ਹੁਣ ਉਹ ਹੈ ਆ, ਹੁਣ 400 ਰੁਪਏ ਨੂੰ ਪਾਇਆ ਮੈਂ।
ਇਹ ਸਿੰਧੂ ਤੇ?
ਆਹ ਬੰਦੇ ਦੇ।
ਹਾਂ, ਉਹ ਫਿਰ ਲੱਗੀ ਥੱਕੀ ਐ, ਸਿਸਟਮ ਆਪਣਾ ਆਪਣਾ। ਇਹ ਹੁਣ ਬੰਦਿਆਂ ਨੇ ਲੱਦੀ, ਉਹ ਮਸ਼ੀਨ ਨੇ ਲੱਦੀ, ਖਰਚਾ ਤਾਂ ਪੈਣੀ ਐ।
ਇਹ ਉਹ ਮਹਿਕ ਹੁਣ ਮਹਿਕ ਦੀ ਹੈ ਇਹ।
ਹਾਂ,
ਮਹਿਕ ਨੂੰ ਕਿਹਾ ਆਪਣਾ ਰਗੜ ਕੇ ਲੈ ਲਈ ਹੁਣ ਇਹਨਾਂ।
ਮੈਂ ਕਹਿੰਦਾ ਖੈਰ ਰੁਪਈਆ ਲੈਣਾ ਵਿੱਚ ਤੇ ਮੈਂ ਕਹਿੰਦਾ ਕਿ ਤੁਹਾਡਾ ਵੀ ਸਾਫ਼ ਕਰ ਦੋ।
ਲੈ।
ਉਹ ਟੈਂਟ ਲਾਉਣਾ ਮੈਨੂੰ ਲੱਗਦਾ ਉੱਥੇ ਵਿਆਹ ਨੂੰ, ਤਾਂ ਸਾਫ਼ ਕਰਿਆ ਇਹ, ਨਹੀਂ ਤਾਂ ਇੱਕ ਨਹੀਂ ਪਿਆ ਰਹਿਣਾ ਤਾਂ।
ਅੱਛਾ। ਉਹ ਠੀਕ ਆ। ਇੱਥੇ ਇੱਟ ਪਈ, ਇੱਥੇ ਇੱਟ।
ਤੇ ਇੱਟ ਪਈ ਆ ਬਾਈ, ਹੀਲਾ ਹੋ ਗਿਆ। ਹੁਣ ਜਾਣਾ ਸਪਰੇਅ ਕਰਨ, ਭਈਆ ਲਾਰੇ ਜੇ ਲਾਈ ਜਾਂਦਾ, ਨਾਲੇ ਅਸੀਂ ਉੱਥੇ ਤੇ ਲੱਦ ਕੇ ਲਿਆਉਣਾ। ਕਹਿੰਦਾ ਮੈਂ ਪੰਪ ਸਰਵਾਉਣ ਚ, ਮੈਨੂੰ ਝੂਠ ਕਾਹਤੇ ਬੋਲਦੇ ਇਹਨਾਂ ਇਹ ਆਦਤ ਹੈ ਨਾ।
ਪਤਾ ਨਹੀਂ ਕਿਆ ਹੋਇਆ ਹੂੰ। ਆ ਲੈ ਹੁਣ।
ਹਾਂ,
ਮਰਜ਼ੀ ਕਰੀ ਜਾਵੇ ਲਿਆ ਕੇ ਨਾ ਮੈਂ ਉਹ ਆ ਵੀ ਸਾਂਭ ਲੈਣੀ।
ਮਨੇ ਰੱਖ ਲੈ ਕਿਤੇ, ਝੂਲਾ ਪਾ ਲੈ ਇਹਦਾ।
ਪਹਿਲਾਂ ਮੈਂ ਛੱਡਣ ਲੱਗਿਆ ਦੇਖੋ ਹੁੰਦੀ ਤੇ ਮੈਂ ਕਿਹਾ ਨਹੀਂ ਯਾਰ, ਉਹ ਸਾਰਾ ਕੁਝ ਦੱਬ ਦੇਣਾ ਵਿੱਚ।
ਹਾਂ, ਕੰਡੇ ਆ ਇਹ ਕਿਹੜੇ ਦੂਈ ਆ। ਲੈ ਭਾਈ, ਵਧੀਆ ਬਣ ਗਿਆ ਇਹ। ਲੋ ਜੀ ਬਾਈ, ਇੱਕ ਖੇਤ ਜਾਂ ਪੱਧਰਾ ਕਰਨ ਆਏ ਪਏ ਆ। ਜੱਗਾ ਲੈ ਕੇ ਆਇਆ ਦੋ ਟਰੈਕਟਰ ਤੇ ਇੱਕ ਫਿਰ ਮੈਨ ਮਨਾ ਲੈ ਕੇ ਆਏ ਤੇ ਪਿੰਡ ਮਨਸੂਏ ਵਾਹ ਵਾਹ ਕੇ ਖੇਤ ਦਾ ਬਾਈ ਦੇਖੋ ਕਿਆ ਬਣਾਤਾ। ਲੈ ਦੂਰ ਤੀਰ ਬਾਤਾ ਬਾਈ ਜੌਂਡੀਅਰ ਗੱਲ।
ਇੱਕ ਟਾਇਰ ਪਰ ਵੇਟ ਘੱਟ ਆ, ਵੇਟ ਨਹੀਂ ਹੈਗਾ।
ਇੱਕ ਟਾਇਰ 'ਤੇ ਵੇਟ ਨਹੀਂ ਹੈਗਾ ਬਾਈ, ਇੱਕ ਬੰਦਾ ਉਤਰ ਗਿਆ ਮੈਂ। ਉਹ ਟਰੈਕਟਰ ਕਹਾਂ ਕਰਾਂ ਲੈ ਭਾਈ, ਚੱਲਦਾ ਕੰਮ ਆ। ਟਰੈਕਟਰ ਗਾਹਾਂ ਕਰਦੀ ਹੈ, ਫਿਰ ਸਿੱਧਾ ਹੋ ਜਾਊਗਾ ਇੱਕ ਵਾਰ। ਕੰਪਿਊਟਰ ਕਰਾਂ ਮਾੜਾ ਜਿਹਾ ਗਾਹਾਂ ਕਰਦੀ ਹੈ। ਕਰਾ ਦਾ ਕੰਮ ਵੀ ਬਾਈ ਪੂਰੇ ਜ਼ੋਰਾਂ ਤੇ ਚੱਲਦਾ ਪੂਰੀ ਬਾਈ, ਕੋਈ ਕਸਰ ਨਹੀਂ ਛੱਡਦਾ। ਅੱਜ ਦੂਆ ਪੰਪ ਚੱਕ ਲਿਆ, ਬੈਟਰੀ ਵਾਲਾ ਨਹੀਂ ਮਿਲਿਆ ਕਿ ਡਾਊਨ ਕਰਤਾ?
ਬੈਟਰੀ ਡਾਊਨ ਹੋ ਗਿਆ ਤਾਂ।
ਹਾਂ, ਫਿਰ ਉਹ ਭਰੋਸਾ ਨਹੀਂ ਰਿਹਾ।
ਲਾਈਟ ਵੀ ਨਹੀਂ ਹੈਗੀ।
ਹਾਂ ਬਾਈ, ਘਰ ਲਾਈਟ ਵੀ ਨਹੀਂ ਹੈ। ਉਹ ਚੀਨੇ ਬਾਈ ਦੇਖ ਲੈ ਪੂਰੀ ਅੜੇ ਪੇ ਕੰਮ।
ਸਹੀ ਗੱਲ ਜੀ। ਕਿੱਲਾ ਬੈਟਰੀ ਵਾਲੇ ਨਾਲ ਕਰਿਆ, ਕਿੱਲਾ ਹੁਣ ਆਪਣੇ ਹੱਥ ਵਾਲੇ ਨਾਲ ਕਰ ਲੈਣਾ।
ਕਿੱਲੇ, 2 ਕਿੱਲੇ, 3 ਕਿੱਲੇ, 4 ਕਿੱਲੇ ਉਹਦੇ ਕੇ ਕਰਾ ਲਏ ਕੀੜੇ ਕਰ।
4 ਕਿੱਲੇ, 5।
ਪੂਰੀ ਉਹ ਵੀ ਠੀਕ ਆ ਕੀੜਾ।
5-6 ਕਿੱਲੇ ਉਹਦੇ ਨਾਲ ਕਰਾਏਗਾ।
ਜੇ ਮੋਟਾ ਕੰਮ ਹੈ ਤਾਂ ਫਿਰ ਉਹਦੇ ਕੇ ਕਰਾਓ ਕੀੜੇ ਗਲ ਹੈ।
ਹਾਂ, ਫਿਰ ਬੂਟਿਆਂ ਜਿਹਾ ਨਿਬੜਦਾ ਨਹੀਂ। ਇੱਕ ਆਪਣਾ ਪੰਪ ਖਰਾਬ ਹੋਇਆ ਵਾ ਦੂਆ।
ਬੜਾ।
ਹਾਂ, ਕਰਨੇ ਨੂੰ ਕਿਹਾ ਉਹਦੇ ਨਾਲ ਵੀ ਕਰ ਦਿੰਦਾ, ਹੁਣ ਉਹ ਖਰਾਬ ਹੋਇਆ ਵਾ। ਕੱਟ ਵਾਲੀ ਨਿਊਜ਼ਲ ਵੀ ਹੈਗੀ ਤੇਰੇ ਕੋਲ।
ਤੇ ਆ ਸਪਰੇਅ ਵਾਲਿਆਂ ਦੇ ਵੀ ਯਾਰ ਪੰਪ ਜਿਹੜੇ ਕਰਦੇ, ਇਹਨਾਂ ਦਾ ਵੀ ਰੋਜ਼ ਦੂਏ ਦਿਨ ਖਰਾਬ ਰਹਿੰਦਾ ਹੀ ਹੈ।
ਇਹ ਚਾਈਨਾ ਵਾਲੇ ਪੰਪ ਆ, ਇਹਨਾਂ ਦਾ ਕੋਈ ਭਰੋਸਾ ਨਹੀਂ ਚਾਈਨਾ ਵਾਲਿਆਂ ਦਾ।
ਹਾਂ, ਗਾਰੰਟੀ ਨਹੀਂ।
ਇਹਨਾਂ ਦੀ ਕੋਈ ਗਾਰੰਟੀ ਨਹੀਂ। ਇਹ ਤਾਂ ਤੇਰੇ ਸਾਹਮਣੇ ਚੱਲਦਾ, ਅਗਲੇ ਨੇ ਕਹਿਣਾ ਮੈਂ ਤੈਨੂੰ ਚੱਲਦਾ ਦਿੱਤਾ, ਗਾਂ ਤੇਰੇ ਲਾਉਂਦੀ ਸਾਰੇ ਖੇਤ ਚ ਖਰਾਬ।
ਉਹਦੇ ਗੁੱਲੀ ਡੰਡੇ ਵੀ
ਹਾਂ, ਆਹ ਪਈ ਆ।
ਤੈਂ ਯਾਰ ਬੂਟੇ ਐ ਸਜਾ ਤੇ ਵਿੱਚ ਕੱਖ ਦਾ ਡੱਕਾ ਵੀ ਨਹੀਂ ਛੱਡਿਆ।
ਦੱਸ ਤੂੰ ਕਿੰਨੇ ਘੰਟੇ ਚ ਗੁੱਡਿਆ ਹੋਊਗਾ ਕਿੱਲਾ?
ਕਿਆ ਪਤਾ ਉਹ ਕਿੰਨੇ ਘੰਟੇ ਲਾਏ।
2 ਘੰਟੇ ਲਾਏ।
ਲੈ ਭਾਈ, ਇੱਕ ਗੱਲ ਹੈ, ਜਿਹੜਾ ਖੇਤ ਮਾ ਲੱਗ ਗਿਆ ਤਸੱਲੀ ਕਰਾ ਦਿੰਦਾ ਇਹ। ਲੈ ਕੋਈ ਐ ਥੋੜੋ ਵੀ ਡੋਲ ਡੂਲ ਖੂੰਜਾ ਰਹਿ ਜੂਗਾ। ਖੇਤ ਨੂੰ ਦੇਖ ਕੇ ਰੂਹ ਖੁਸ਼ ਹੁੰਦੀ ਹੈ, ਬੂਟੇ ਬਾਟੇ ਐਨ ਪੂਰੀ। ਕਿੰਨਾ ਬੀਜ ਪਾਇਆ? 40?
ਛਿੱਟੇ ਵਾਲੇ ਚ?
ਹਾਂ।
ਛਿੱਟੇ ਵਾਲੇ ਚ 50।
50 ਪਾਇਆ ਹੈ ਬਾਈ। ਨਹੀਂ ਚੱਲਦਾ ਜਿਹਨੇ 45, 50, 40 ਹੈ।
ਸੁਪਰ ਸੀਡਰ ਚ ਵੀ 50 ਹੀ ਪੈਂਦਾ।
50 ਪੈਂਦਾ।
50।
ਉਹ ਤੈ ਕਣਕ ਤਕੜੀ ਕਰਨੀ, ਪੈਗ ਲਵਾਈ ਜਾਂਦਾ।
ਕੀ ਨਹੀਂ, ਵਰਲਡ ਕੱਪ।
ਪੂਰੀ ਹੁਣ ਤਾਂ ਸਪਰੇਆਂ ਹੀ ਚੱਲਦੀਆਂ ਨਾ, ਨਾ ਕਰੀਏ ਸਾਲਾ ਬਾਰਵਾਂ ਪੰਗਾ ਏ।
ਇਹਦਾ ਬਾਅਦ ਚ ਸਿਆਪਾ ਬਹੁਤ ਹੁੰਦਾ।
ਹਾਂ, ਹੁਣ ਤਾਂ ਆਏ ਆ ਵੀ ਚੱਲ ਨਾ ਥੱਲੇ ਪੈਰ ਦੇਖ, ਸਭ ਕੁਝ ਠੀਕ ਹੈ, ਜਿੱਕਣਾ ਮਰਜ਼ੀ ਤੁਰੀ ਜਾ।
ਹਾਂ, ਹੁਣ ਤੁਰਨਾ ਸੌਖਾ, ਫਾਟ ਵੀ ਦਿਖੀ ਜਾਂਦੀ ਆ।
ਦੂਏ ਲੋਟ ਦਾ ਹਾਂ, ਪੈਰ ਛੱਪਦੀ ਆ, ਪੈਰ ਛੱਪੀ ਜਾਂਦੀ।
ਮਿੱਟੀ ਗਿਰੀ ਜਾਂਦੀ ਆ। ਹਾਂ ਹਾਂ, ਗਿੱਲੀ ਵੀ ਹੋਈ ਜਾਂਦੀ ਆ।
ਬੜੀ ਹੋ ਜਾਂਦੀ ਫਿਰ ਉਸ ਜੀ ਨਾਲ ਉੱਦਾਂ ਹੀ।
ਹਾਂ।
ਸਮਝ ਨਹੀਂ ਲੱਗਦਾ, ਫਿਰ ਰਹਿ ਜਾਂਦੀ ਫਾਂਟ ਕਿਤੇ ਜ਼ਿਆਦਾ ਘੱਟ ਵੱਧ ਹੋਊਗੀ ਤਾਂ ਵੀ ਪੰਗਾ।
ਫੇਰ ਬਹੁਤ ਪੰਗਾ ਪੈਂਦਾ।
amana ਗਿਆ ਪਿਆ ਬੰਦੇ ਦੇਖਣ।
ਅੱਛਾ, ਮਿਲ ਗਏ ਕਿ ਨਹੀਂ?
ਮਿਲ ਗਏ, ਮਿਲ ਗਏ। ਉਹਦਾ ਫੋਨ ਆਉਂਦਾ ਵਿੱਚ, ਮੈਂ ਉਹਨੂੰ ਕਰਕੇ ਪੁੱਛਦਾ।
ਪੁੱਛਦਾ ਗਿਆ ਕਹਿੰਦਾ ਹੁੰਦਾ ਕਿੱਲਾ।
ਪੂਰੀ ਜੇ ਦੂਈ ਨਿਊਜ਼ਲ ਹੁੰਦੀ।
ਕਿਹੜੀ?
ਕੱਟ ਵਾਲੀ।
ਆ ਵੀ ਕੱਟ ਵਾਲੀ ਉਹ।
ਨਾ ਫੇਰ ਇੱਕ ਵਾਰ ਚ।
ਤੂੰ ਬੜੇ ਪੰਪ ਨਾਲ?
ਹਾਂ।
ਉਹਦੇ ਨਾਲ ਤਾਂ ਇੱਕੇ ਪਿਆ।
ਇੱਕ ਵਾਰ ਧਰਤੀ ਗਿੱਲੀ ਹੋਣੀ ਚਾਹੀਦੀ ਹੈ।
ਬਸ ਇੱਕ ਵਾਰ ਥੱਲੇ ਗਿਰ ਜਵੇ ਬਸ।
ਪਾ ਤੇਰੇ ਤਿੰਨ ਗੇੜੇ ਆਉਣੇ ਕਿਆਰੇ 'ਚ ਫੇਰ ਮੇਰੇ ਹਿਸਾਬ ਨਾਲ।
ਨਾ, ਦੋ।
ਹੈਂ?
ਲੰਬਾ 11, ਦੋ ਹੀ ਗੇੜੇ ਆਉਂਦੇ ਪੰਪ।
ਦੋ?
ਮੈਂ ਹਟਦਾ ਨਹੀਂ ਨਾ, ਪੰਪ ਮਾਰਦੇ ਤੇ।
ਹਾਂ, ਇੱਕ ਕਿਆਰਾ ਕੱਢ ਦਿੰਦਾ ਪੰਪ?
ਇੱਕ 11 ਨਹੀਂ।
ਹਾਂ, ਕਦਮ ਮੁੱਕ ਜਾਂਦਾ।
ਉੱਧਰ ਤੇ ਆਉਣਾ, ਇੱਕ ਜਾਣਾ ਬਸ ਇਹਨੂੰ। ਇਹਦੇ ਮੁੱਕ ਜਾਂਦਾ।
ਬਾਈ ਆਏ ਆ ਵੀ ਕਈ 2 ਸਾਲ ਹੋ ਗਏ ਵੀ ਲੋਕਾਂ ਨੇ ਸਪਰੇਅ ਕਰ ਲਈ, ਵੀ ਹੁਣ ਛੱਡ ਨਹੀਂ ਸਕਦਾ ਅਗਲਾ, ਕਾਮਯਾਬ ਹੈਗੀ।
ਇਹਦੇ ਵਰਗਾ ਸੁੱਖ ਵੀ ਨਹੀਂ ਯਾਰ ਦਵਾਈ ਦਾ। ਹੁਣ ਜਿਹੜਾ ਗੁੱਲੀ ਡੰਡਾ ਕਣਕ ਨੂੰ ਬਾਅਦ ਚ ਤੁਰਨੇ ਨਹੀਂ ਦਿੰਦਾ।
ਤੇ ਉੱਪਰ ਤੇ ਸਪਰੇਅ ਕਰ ਦਿੰਦੇ ਆਪਾਂ।
ਹਾਂ।
ਉਹ ਜਮਾਂ ਹੀ ਮਰ ਜਾਂਦੀ ਹੈ।
ਜਮਾਂ ਹੀ ਭੱਠਾ ਗੁੱਲ ਹੋ ਜਾਂਦਾ।
ਪੂਰੇ ਮੈਂ ਵੀ ਯਾਰ ਰਾਤ ਗਿਆ ਪਤਾ ਉੱਥੇ ਹਨੇਰਾ ਹੋ ਗਿਆ।
ਹਾਂ।
ਸਿਸਟਮ ਲੋਟ ਨਹੀਂ ਤਾਂ ਹੈਗਾ। ਹੁਣ ਕਣਕ ਵੀ ਨਹੀਂ ਦੇਖ ਹੋਈ। ਸਵੇਰੇ ਸਵੇਰੇ ਤੂੰ ਤਾਂ ਗੇੜਾ ਮਾਰੇ, ਜੰਮ ਗਈ।
ਮੈਂ ਕਿੱਥੇ, ਮੈਂ ਤਾਂ ਸਵੇਰ ਦੀ ਭੈਣੀ ਗਿਆ ਮੈਂ।
ਹਾਂ।
ਮੈਂ ਸਮਝ ਲਾ ਭੈਣੀ ਲੰਘ ਗਿਆ, ਭੈਣੀ ਲੰਘ ਕੇ ਉੱਪਰੇ ਪੰਪ ਰੱਖ ਲੈ ਗਿਆ।
ਹਾਂ।
ਮੈਂ ਗਿਆ 7:30, 8 ਵਜੇ।
ਹਾਂ।
ਪੰਪ ਲੱਦ ਲੈ ਗਿਆ, ਉੱਥੇ ਜਾ ਕੇ ਮੈਂ ਡੌਲਾਂ ਕੱਢੀਆਂ, ਸਿਰੇ ਲਾਏ, ਸਿਰੇ ਲਾ ਕੇ ਸਪਰੇਅ ਲਾ।
ਅੱਜ ਦਿਨ ਸਾਰਾ ਹੀ ਲੰਘ ਗਿਆ ਸਪਰੇਅ ਕੰਮ 'ਚ।
ਕੱਲ ਵੀ ਇੱਕਣੀ।
ਆ ਗਿਆ ਹੁਣ ਗੇੜ ਮਾ?
ਕੱਲ ਵੀ ਇੱਕਣੀ ਆ ਗਿਆ ਵਾ ਗੇੜ 'ਚ। ਆਹ ਸਪਰੇਅ ਉਹ ਨਿਬੜ ਗਈ ਬਸ ਗੇੜ 'ਚ। ਉਹ ਅੱਧਾ ਕਿੱਲਾ ਸਰੋਂ ਦਾ, ਸਰੋਂ ਦੀ।
ਬਸ ਡੰਗਰ ਪਸ਼ੂ ਰਹਿ ਗਏ ਫਿਰ।
ਨਾ।
ਹਾਂ।
ਫੇਰ ਪਾਣੀ ਪੂਣੀ ਕਿਤੇ ਰੌਣੀ ਕਰਨ ਰਹਿੰਦਾ ਮਾੜਾ ਮੋਟਾ।
ਹਾਲੇ
ਉਹ ਗਿੱਲਾ ਪਿਆ ਰੌਣੀ ਕਰਨ ਨੂੰ।
ਫਿਰ ਤੇਰਾ ਤਾਂ ਹਾਲੇ ਲੰਬਾ ਕੰਮ ਚੱਲੂਗਾ। ਚੱਲ।
ਰੌਣੀ ਉਹਨੂੰ ਇੱਕਣਾ ਛੱਡ ਨਹੀਂ ਸਕਦਾ। ਉਹ ਡੌਲਾਂ ਹੀ ਕੋਈ ਭੈਣ ਗਾਂਧੀ ਦੇ ਸਿਰ ਮਣਾ ਘੜੀਆਂ ਪਈਆਂ, ਮਿੱਟੀ ਵੀ ਨਹੀਂ ਛੱਡੀ ਡੌਲ ਤੋਂ। ਜੇ ਪਾਣੀ ਛੱਡਦਾ ਫਿਰ ਡੱਡੂ ਮਣਾ ਛਲੰਗ ਮਾਰਨ।
ਉਹ ਤਾਂ ਹੈਗਾ ਹੀ ਹੈ।
ਇੱਕ ਸਿਆਪਾ ਥੋੜੋ ਇਲਾਜ।
ਭਾਈ ਜਿਹੜੇ ਆ ਪਪੂਲਰ ਆ ਇਹ ਇਲਾਕੇ 'ਚ ਸਾਡੇ ਕਾਮਯਾਬ ਤਾਂ ਬਥੇਰੇ ਆ, ਇਹ ਮਾੜੇ ਦੂਰ ਲੱਗੇ ਹੋਵੇ, ਨੇੜੇ ਨਹੀਂ।
ਨੇੜੇ ਨਹੀਂ, ਨੇੜੇ ਫਿਰ ਟਰੈਕਟਰ ਨੂੰ ਵੀ ਤੰਗ ਕਰਦੇ। ਪੂਰੀ ਰੂਟਾਵੀਟਰ ਗੱਲ ਹੁਣ ਤਾਂ ਪੂਰੀ ਪਟਾਈ ਕਰਦਾ।
ਦੋ ਵੇਲਾ ਬਾਇਆ ਰੂਟਾ ਵੇਲਾ, ਦੋ ਦੂਰਾ ਹੀ ਮਾਰਿਆ ਬੂਟਿਆਂ ਦੇ ਸੁਆਗਾ।
ਹਾਂ, ਤਾਂ ਹੀ ਬਣੇ ਤਾਂ ਹੀ ਬਣੇ ਕਿ ਤਾਂ ਬਾਈ ਇਹਦਾ ਰੂਟਾਵੀਟਰ ਵੀ ਘੱਟੋ ਘੱਟ ਅੱਧਾ ਗਿੱਠ ਪੱਟਦਾ ਹੈ।
ਦੂਰਾ ਮਾਰੇ ਤੇ ਆਇਆ, ਗਿੱਲ ਨਹੀਂ ਉੱਡਦੀ। ਉਹ ਤਾਂ ਬਹੁਤ ਪੱਟਦਾ।
ਹੁਣ ਨਜ਼ਾਰਾ ਆਇਆ ਹੈ।
ਬਣਾ ਤਾਂ ਪਾੜ ਵਿੱਚ ਦਿੰਦਾ ਉਹ।
ਹਾਂ।
ਪਰ ਸਾਲੀ ਰੂਹ ਚ ਨਹੀਂ ਤੇ ਮੰਨਦੀ, ਮੈਂ ਕਿਹਾ ਨਹੀਂ ਦੂਰ ਕਰਨਾ।
ਦੂਰ ਕਰਨਾ।
ਆਏ ਆ ਵੀ ਹੁਣ ਜਦ ਕਿਹੜਾ ਕੰਮ ਕਰਨਾ ਉਹ ਕਰਕੇ ਹਟਣਾ ਤੇ ਨਹੀਂ।
ਆਓ ਇੱਕ ਵਾਰ ਕਰਨਾ ਬਾਈ ਕੋਈ ਵੀ ਕੰਮ ਤਸੱਲੀ ਬਖਸ਼ ਹੋ ਜਵੇ, ਉਹਦੇ ਵਰਗੀ ਮੌਜ ਨਹੀਂ ਹੈਗੀ।
ਤਸੱਲੀ ਨਾਲ ਹੋ ਜਵੇ, ਉਹਦੇ ਵਰਗੀ ਮੌਤ ਥੋੜੋ।
ਹੂੰ।
ਹੁਣ ਜਿਹੜਾ ਪਾੜ ਆ ਉਹਦੇ ਵਿੱਚ ਗਿੱਲੇ ਦੇ ਡਲੇ ਜਿਹੇ ਰਹਿਣ ਲੱਗ ਜਾਂਦੇ ਆ।
ਪੂਰੇ ਅਮਰੂਦ ਕਿਹੋ ਜਿਹਾ ਲੰਬਾ ਹੀ ਲੰਬਾ।
ਅਮਰੂਦ ਹੈਗੇ ਲੱਗੇ ਹੋਏ ਆ।
ਹੈ ਮਾਰ ਕੇ ਆਉਂਦਾ ਗੇੜਾ, ਅਮਰੂਦ ਨੂੰ ਦੇਖ ਕੇ ਤਾਂ ਰੂਹ ਖੁਸ਼ ਹੋ ਜਾਂਦੀ ਬਾਈ। ਐ ਭਾਈ ਅਮਰੂਦ ਪਾ ਗੇੜਾ ਮਾਰਨਾ ਇਹ ਹੈ ਨਹੀਂ, ਕਿਸੇ ਕਿਸੇ ਅਮਰੂਦ ਨੂੰ ਅਮਰੂਦ ਲੱਗੇ ਪਏ ਬਾਈ। ਕੱਲ ਉੱਥੇ ਖਾਧੇ ਚੰਡੀਗੜ੍ਹ, ਉਹ ਵੀ ਕੰਮ ਦੇ ਤੇ ਇਹਨੂੰ ਵੀ ਹੈ ਨਹੀਂ। ਖੂਹ ਦੇ ਆਲੇ ਦੁਆਲੇ ਜੰਮੇ ਪਏ ਬਾਈ ਅਮਰੂਦ ਇਹ। ਤੇਲ ਲਿਆ ਤੇਲ? ਉਹ ਜੱਸੂ ਆ ਢੋਲ ਮਾ ਪਾਣੀ ਦਾ ਹੈ ਨਹੀਂ ਭਰਨਾ। ਚੱਲ ਸਪਰੇਅ ਵਾਲਾ ਬੰਦਾ ਆ ਗਿਆ ਬਾਈ, ਬਹੁਤ ਔਖਾ ਲੱਭ ਕੇ ਲਿਆਂਦਾ, ਹੀਲਾ ਕਰਤਾ ਮਨੇ ਦਾ। ਤੇ ਹੁਣ ਕਰਾਉਣੀ ਆ ਢੋਲ ਢੂਲ ਲਿਆ, ਬੰਦਾ ਪਹੁੰਚ ਗਿਆ ਤਾਂ ਨੇਤਰ ਬਾਈ ਨਾਰੇ ਬਾਈ ਘਰ ਦੇ ਬਰਾਬਰ, ਉਹ ਫਾਰਮ ਦੇ ਬਰਾਬਰ ਆ। ਉਹਨੂੰ ਫੋਨ ਕਰਕੇ ਪਿੱਛੇ ਨੂੰ ਮੋੜਿਆ ਵੀ ਪਿੱਛੇ ਨੂੰ ਆ ਜਾ, ਇੱਕ ਵਾਰ ਕੰਮ ਚੱਲਦਾ ਕਰਾ ਦੀ ਮਨੇ ਦਾ ਵੀ ਬਾਈ, ਕੰਮ ਲਿਬੜਦਾ ਹੀ ਵਧੀਆ ਏ। 2 ਦਿਨ ਹੋ ਗਏ ਤੇ ਕਣਕ ਬੀਜੀ ਨੂੰ। ਕਿਆ ਯਾਰ ਤੁਸੀਂ ਘਰ ਤੇ ਭਰ ਲਿਆਉਂਦੇ ਕਿ ਡੁੱਲ ਜਾਣੇ ਤੇ।
ਡੁੱਲ ਜਣੇ।
ਇਹਦਾ ਮੈਨੂੰ ਯਾਰ ਕਹਿੰਦਾ ਮੈਂ ਭਰ ਕੇ ਰੱਖੇ ਪਏ ਆ।
ਉਹ ਤੇਰੇ ਸਾਹਮਣੇ ਤੇਰੇ ਨਾਲੇ ਗਿਆ ਮੈਂ।
ਅੱਛਾ ਭਰੇ ਨਹੀਂ ਤੇ ਮਨੇ ਆਹੀ ਭਰ ਲੈ ਇੱਧਰ ਤੇ ਸੌਖਾ ਭਰ ਜਾਣਾ।
ਹਾਂ।
ਇੱਥੇ ਤਾਂ ਬਹੁਤ ਟਾਈਮ ਲੱਗ ਜਾਣਾ, ਨਹੀਂ ਮੈਂ ਉੱਪਰ ਤੇ ਫੜਾਈ ਜਾਣਾ ਤੈਨੂੰ। ਆ ਜਾ ਦੇਖ ਤਾਂ।
4x4 motor ਮੰਗਣਾ ਤਾਂ ਪਾਣੀ ਮਾਰਦੀ ਆ ਉਹ।
ਕਾਤੇ
ਜਾਨੂੰ ਤੇਰੇ ਭਈਏ ਨੇ ਉਰੇ ਆਉਣਾ।
ਉਹ ਤਾਂ ਪਹੁੰਚ ਗਿਆ ਪੂਰੀ ਮੋਟਰ ਕੋ। ਮਨੇ ਪਾਵਰ ਨਹੀਂ ਆਈ।
ਨਾ।
ਹਾਂ ਉਹ ਕਿੰਨੇ ਕ ਪੰਪ ਆ ਮਨੇ, ਇੱਕ ਢੋਲ ਕੇ ਸਰੂਗਾ ਨਹੀਂ?
ਵਧੀਆ ਭੈਣ ਜੋ ਮੁੜ ਕੇ ਪਾਣੀ ਨਹੀਂ ਭਰਨਾ ਸੀ।
ਕਿੰਨੇ ਪੰਪ ਫੇਰ ਵੀ 10 ਕ 12?
ਫੇਰ ਮੈਂ 6 ਪੰਪ ਹੋ ਜਾਂਦੇ ਆ ਢੋਲ।
ਹਾਂ, ਤੈਂ ਕਿੰਨੇ ਪੰਪ ਕਰਨੇ ਆ?
12।
12 ਪੰਪ ਫੇਰ ਤਾਂ ਭਰ ਲੈ। ਉਹ ਜਨਰੇਟਰ ਖਰਾਬ ਹੋ ਗਿਆ।
ਹੈ?
ਜਨਰੇਟਰ ਖਰਾਬ ਹੋ ਗਿਆ।
ਜਨਰੇਟਰ ਖਰਾਬ ਹੈ, ਕਰਾਉਂਗਾ ਠੀਕ ਉਹਨੂੰ।
ਅੱਛਾ ਤਾਂ ਕਰਕੇ।
ਬੱਚਾ ਜੋ ਬਣਾਉਣਾ ਹੁਣ ਫੇਰ ਦੇਖੂੰਗਾ ਮੈਂ।
ਹਾਂ ਚਵੱਚੇ ਜੀ ਫੇਰ ਪਾਣੀ ਖੜਾ ਰਹਿੰਦਾ ਨਾ, ਚਵੱਚਾ ਬਣ ਜਵੇ ਇੱਕ ਉੱਥੇ ਲੋਟ ਹੈ।
ਪਾਣੀ ਖੜਾ
ਲੈ ਭਾਈ ਮਨੇ ਉਰੇ ਕਿੰਨੇ ਪੰਪ ਲਾਉਣੇ?
ਵੀਰੇ, ਇਹ ਸਮਝ ਲੈ 2 ਵਿੱਘੇ ਜਗ੍ਹਾ ਘੱਟ ਹੈ।
ਕਿੱਲੇ 'ਚ ਤੇ ਫੇਰ ਉਰੇ ਕਿੰਨੇ ਲਾਉਂਗਾ?
ਹਾਂ,
6 ਪੰਪ? 6 ਲਾਉਂਦਾ ਕਿੱਲੇ ਤੇ?
6 5 6 ਲਾਉਣੇ ਆ ਤੇ ਦੋ ਪੰਪ ਮੈਂ ਉਧਰ ਆਪ ਲੈ ਲੈਣੇ।
ਤੇ 6 ਪੰਪ ਆ। ਆਹੋ ਕਰਦੇ, ਘੱਟ ਨਾ ਕਰੀ, ਵੱਧੇ ਕਰਦੀ।
ਘੱਟ ਨਹੀਂ, ਵੱਡੇ ਕਰ ਦੇਣੇ ਇਹਨਾਂ ਨਾਲ, ਥੋੜੀ ਜਿਹੀ ਦਵਾਈ ਛੱਡ ਦੇਣੀ।
ਘੋਲ ਲੈ ਫਿਰ ਤਾਰ ਜਸੂਆ। ਦੇਖੀ ਲਫਾਫਾ ਪਟ ਗਿਆ ਰਸਤੇ 'ਚ, ਸ਼ੀਸ਼ੇ ਤਾਂ ਨਹੀਂ ਗਿਰ ਗਈਆਂ?
ਨਾ ਨਾ,
ਮਹਿੰਗਾ ਬਹੁਤ ਹੈ ਇਹ ਪ੍ਰੋਜੈਕਟ।
ਸ਼ੀਸ਼ੀਆਂ ਤਾਂ ਦੋਹੇ ਕੋਲ ਦੀਆਂ, ਮੈਂ ਦੇਖ ਲਈ ਤੀ ਸ਼ੀਸ਼ੀ, ਮੈਂ ਚੱਕ ਲਈ ਨਹੀਂ ਉਹਨਾਂ।
ਹਾਂ ਆ ਬੰਕਰ ਸ਼ੰਕਰ ਜੀ ਇੱਕ ਕਦੋਂ ਆ?
ਦੋ ਆ।
ਮਨੇ ਕਾਲਾ ਮਾਲ ਹੈ ਪਿਓਰ।
ਇਹਨੂੰ ਕਹਿਣਾ ਵੀ ਘੋਲ ਕੇ ਨਾ,
ਜਗ੍ਹਾ ਨਾ ਛੱਡੀ। ਆ ਬਾਲਟੀ ਲਿਆ ਲੈ, ਮੈਂ ਘੋਲ ਲਵਾਂ।
ਘੋਲ ਕੇ ਦੋ ਪੰਪਾਂ ਦੀ, ਤਿੰਨ ਪੰਪਾਂ ਦੀ ਇਹਦੇ ਚ ਪਾ ਦੀ।
ਬਸ।
ਬੰਕਰ ਚ ਬਸ, ਉਹ ਮੈਂ ਬਾਅਦ ਮਾ ਕਰ ਲੈਂਦਾ।
ਠੀਕ ਆ। ਦੋ ਪੰਪਾਂ ਦੀ ਬੰਕਰ ਸ਼ੰਕਰ। ਇਹ ਲੈ ਬਾਈ, ਉਦਾਂ ਕਾਲੀ ਆ ਇਹ।
ਮੈਂ ਨਹੀਂ ਹਿਲਾਉਂਦਾ ਬਾਅਦ ਚ।
ਉਹ ਤੂੰ ਤਾਂ ਯਾਰ ਮਾਡਲ ਉੱਚਾ ਚੱਕ ਲਿਆ, ਜਵਾਨ ਹੋ ਗਿਆ ਤੂੰ ਤਾਂ। ਮੈਂ ਦਾੜੀ ਦੂੜੀ ਕਟਾਇਆ ਲੱਗਦਾ ਹੈ। ਬੱਟ ਠੀਕ ਆ। ਇਹ ਬੰਦਾ ਬਾਹਰ ਤੇ ਆਇਆ ਵੱਟਾਂ ਪਾਉਣ ਵਾਸਤੇ। ਬੰਦਾ ਛੋਟੂ ਕਹਿੰਦਾ ਆਉਂਦੀ ਸਾਰੇ ਕਹਿੰਦਾ ਕਿੱਡੀਆਂ ਕਿੱਡੀਆਂ ਵੱਟ।
ਬੱਟਾਂ ਕਹੀ ਨਹੀਂ ਲਾਉਣੀ ਬੱਟਾਂ ਨੂੰ।
ਨਿੱਗਰੇ ਚਾਹੀਦੀ ਆ। ਉਹ ਪਤਾ ਕੀ ਗੱਲ ਆ, ਦਾਣੇ ਤਾਂ ਵਿੱਚੇ ਆ, ਵੱਟ ਪਰ ਵੀ ਜੰਮ ਜੂਗੇ।
ਦਾਣੇ ਦਾ ਵਿੱਚੇ ਆ, ਦਾਣੇ ਕਿੱਥੇ ਜਾਣੇ?
ਉਹ ਕੱਦੂ ਵਾਲੀ ਵੱਟ ਪਾਤੀ ਨਾ। ਹੱਸਦਾ ਕਰਾ।
कितना मोटा है ये बट।
ਬੱਲਾ ਬੱਲਾ।
ਇਹ ਤਾਂ ਪੱਕੀ ਵੱਟ ਹੈ ਪਤੰਦਰ।
ਹਾਂ।
ਆ ਜਿਹੜਾ ਕਹਿੰਦਾ ਆਹ ਮੋਟਾ ਇਹ ਪੱਕੀ ਵੱਟ ਹੈ।
ਆ ਵਿੱਚ ਵੀ।
और बीच भी तो ऐसा ही है।
ਵਿੱਚ ਤਾਂ ਠੀਕ ਹੈ, ਠੀਕ ਆ, ਹੁਣ ਆ ਜਾ।
ਹੈਲੋ।
10 ਪੰਪ ਘੋਲਨੇ ਹੁਣ।
हाँ।
ਲੈ ਫੋਨ ਆ ਗਿਆ ਇਹਨੂੰ ਘਰ ਵਾਲੀ ਦਾ।
ਹੈਲੋ।
ਹੋਰ ਰੇਂਜ ਨਹੀਂ ਹੈਗੀ। ਕਹਿ ਗਈ ਆ?
ਹੈਲੋ।
ਅਨੇ ਰੰਮ ਵਰਗੀ ਪਈ ਹੈ।
ਉਹ ਬੋਤਲ ਉਹ ਫੜਾਈ ਜੱਸੂ।
ਹੁਣ ਇਹਨੂੰ ਗੱਬੇ ਤੇ ਵੱਢੂਗਾ।
ਹਾਂ, ਲੋੜ ਹੀ ਨਹੀਂ ਗੱਬੇ ਵੱਢਣ ਦੀ।
ਹਾਂ, ਉਹ ਕੈਨੀਆਂ ਪੈ ਜੂਗੇ ਤੇਰੀਆਂ ਗਿਣ ਕੇ ਫਿਰ।
ਖੜ ਜਾ, ਕੋ ਕਰੂੰਗੇ।
यार, तू दाती से ਵੱਢੋ यार उसकी।
ਦਾਤੀ ਲਿਆ ਜੱਸੂ, ਦੇਖ ਹੈਗੀ ਨਾ ਮੈਂ।
ਦਾਤੀ ਹੋ ਗਈ।
ਦਾਤੀ ਹੋ ਗਿਆ।
ਦਾਤੀ ਕੇ ਗੱਬੇ ਤੇ ਵੱਢ ਲੈ ਬੋਤਲ, ਫਿਰ ਨਾਪੇ ਬਣ ਜਾਣੇ।
ਹੈਗੀ ਹੈ ਦਾਤੀ।
ਐਨ ਦਿਖਦੀ ਹੋਈ ਵੀ ਦੇਖ ਲੈ, ਜਿੱਥੇ ਜਿੱਥੇ ਹੋ ਗਈ ਰੰਗ ਧਾਰ ਲੈਂਦੀ ਆਪਣਾ ਖੇਤ ਮੈਂ ਹੀ। ਪੀਲੀ ਹੋ ਗਈ ਉਨੀ ਜਗ੍ਹਾ। ਮੈਨੇ ਖੱਟੀ ਦਵਾਈ ਐ, ਖੱਟੀ ਖੱਟੀ ਦਵਾਈ ਐ। ਲਓ ਜੀ ਬਾਈ, ਮਨੇ ਬਾਈ ਦੇ ਸਪਰੇਅ ਚੱਲਦੀ ਐ। ਥੋੜੇ ਹੀ ਪੰਪ ਰਹਿ ਗਏ ਤੇ ਉਹਤੇ ਬਾਅਦ ਮਾ ਸੂਏ ਪਰ ਵਾਲੇ ਖੇਤਾਂ 'ਚ ਗੇੜਾ ਮਾਰਨ ਆਏ ਆ। ਉਰੇ ਵੀ ਬਾਈ ਕਣਕ ਬੀਜੀ ਨੂੰ 8 ਦਿਨ ਹੋ ਗਏ ਅੱਜ। ਜੰਮ ਦੇਖਣ ਆਏ ਵੀ ਕਿਵੇਂ ਆ, ਕਿਉਂਕਿ ਸਵੇਰੇ ਗੇੜਾ ਵੱਜਿਆ ਨਹੀਂ ਹੈਗਾ ਬਾਈ, ਰਾਤ ਆਏ ਤੇ ਲੇਟ, ਤਾਂ ਕਰਕੇ। ਆ ਦੇਖੋ ਬਾਈ, ਕਣਕ ਵੀ ਵਿੱਚ ਵਿੱਚ ਜੰਮਣ ਲੱਗ ਗਈ ਬਾਈ, ਦੋ ਕੁ ਦਿਨ ਚ ਸਾਰੀ ਦਿਖਣ ਲੱਗ ਜਾਣੀ। ਸਵੇਰੇ ਟਾਈਮ ਜ਼ਿਆਦਾ ਦਿਖਦੀ ਹੈ ਵੀ। ਸਪਰੇਅ ਆਪਾਂ ਨੇ ਕਰਤੀ ਦੀ ਬਾਈ ਇਹਦੇ ਪਰ। ਬਾਕੀ ਜੰਮ ਬਾਈ ਵਧੀਆ ਏ, ਲਾਗ ਲਾਗ ਬਾਹਰ ਨਿਕਲ ਵੀ ਰਹੀ ਹੈ।
ਭਰ ਜਾਣਾ ਬਾਈ ਥੋੜੇ ਦਿਨਾਂ 'ਚ ਖੇਤ। ਸਪਰੇ ਬਾਈ ਤਕਰੀਬਨ 80% ਨਾਲ ਲਾਦੀ ਸਾਰੇ ਹੋ ਗਈ ਬਿਜਾਈ ਤੇ ਬਾਅਦ ਮਾ। ਸੁੱਕੇ ਵਾਲਾ ਹੀ ਕੰਮ ਚੱਲ ਪਿਆ। ਕੋਈ ਉਹ ਬੰਦਾ ਹੋਊਗਾ ਬਾਈ ਜਿਹੜਾ ਹੁਣ ਬਾਅਦ ਮਾ ਸਪਰੇ ਵਾਲਾ ਕੰਮ ਕਰੂਗਾ, ਨਹੀਂ ਤਾਂ ਨਾਲ ਦੀ ਨਾਲੇ ਬਾਈ ਜਿੰਨੇ ਵੀ ਦੇਖਿਆ ਤਕਰੀਬਨ ਸਾਰਿਆਂ ਦਾ ਆਹੀ ਕੰਮ ਹੈ, ਨਾਲ ਦੀ ਨਾਲੇ ਕੰਮ। ਕਣਕ ਬੀਜੀ ਸਾਰੇ ਸੁਹਾਗਾ ਬੱਟਾ ਪਾ ਕੇ ਨਾਲੇ ਸਪਰੇ। ਦੇਖੋ ਬਾਈ ਜੰਮ ਵਧੀਆ ਹੈ। ਦੋ ਕੁ ਦਿਨ ਚ ਵੀ, ਕਹਿਣ ਦਾ ਭਾਵ 7-8 ਦਿਨ ਹੋ ਗਏ, 10 ਦਿਨ ਚ ਐਨ ਦਿਖਣ ਲੱਗ ਜਾਣੀ। ਖੇਤ ਐਨ ਇੱਕ ਨੰਬਰ ਬਣਿਆ ਦਾ ਬਾਈ, ਚੰਗੀ ਤਰ੍ਹਾਂ ਬਾਈ ਕਰਕੇ ਮਸ਼ੀਨ ਕੇ ਕਰੀ ਤੀ ਐਨ ਵਧੀਆ। ਉਹ ਖੂੰਜੇ 'ਚ ਦੇਖੋ, ਦੂਏ ਲੋਟ ਛਿੱਟਾ ਤਾਂ ਖੂੰਜੇ 'ਚ ਜ਼ਿਆਦਾ ਦਿਖਦੀ ਬਾਈ।